ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੰਗਣਾ ਰਣੌਤ ਵੱਲੋਂ ਜਿਹੜੀ emergency ਫਿਲਮ ਬਣਾਈ ਗਈ ਹੈ, ਉਹਦੇ ਤੇ ਪੰਜਾਬ ਵਿੱਚ ਜਿਹੜਾ ਵਾਦ ਵਿਵਾਦ ਛਿੜਿਆ ਹੋਇਆ ਹੈ, ਗੱਲਬਾਤ ਕਰਨੀ ਹੈ। ਇਤਰਾਜ਼ ਇਹ ਹੈ ਪੰਜਾਬ ਦੇ ਲੋਕਾਂ ਨੂੰ, ਖਾਸ ਕਰਕੇ ਜਿਹੜੇ ਖਾਲਿਸਤਾਨੀ ਨੇ ਜਾਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਮੂਵਮੈਂਟ ਦੇ ਕੁਝ ਨੁਮਾਇੰਦੇ ਨੇ, ਉਹ ਕਹਿੰਦੇ ਕੰਗਣਾ ਰਣੌਤ ਨੇ ਸਿੱਖਾਂ ਨੂੰ ਖਾਲਿਸਤਾਨੀ ਤੇ ਅੱਤਵਾਦੀ ਕਿਹਾ, ਔਰ ਜਦੋਂ ਕਿਸਾਨੀ ਅੰਦੋਲਨ ਚੱਲਦਾ ਸੀ ਉਸ ਵਕਤ ਜਿਹੜੇ ਅੰਦੋਲਨਕਾਰੀ ਸੀ ਉਹਨਾਂ ਨੂੰ ਦਿਹਾੜੀਦਾਰ ਕਿਹਾ। ਤੇ ਤੀਜੀ ਗੱਲ ਜਿਹੜੀ ਹੈ, ਉਹ ਕਹਿੰਦੇ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦਾ ਜਿਹੜਾ ਕਿਰਦਾਰ ਹੈ, ਉਹ ਕਿਰਦਾਰ ਦੀ ਕਿਰਦਾਰ ਕੁਸ਼ੀ ਕਰਨ ਦੀ ਗੱਲ ਕੀਤੀ ਹੈ। ਮਤਲਬ ਜੋ ਫਿਲਮ ਦੇ ਵਿੱਚ ਦਿਖਾਇਆ ਗਿਆ ਤੇ ਉਹ ਸੰਤ ਜਰਨੈਲ ਸਿੰਘ ਨੇ ਕੀਤਾ ਨਹੀਂ ਜਾਂ ਉਸ ਮੂਵਮੈਂਟ ਦੇ ਵਿੱਚ ਹੋਇਆ ਨਹੀਂ, ਇਹ ਇਤਰਾਜ਼ ਲਾਏ ਨੇ। ਮੈਂ ਜਿਹੜੀ ਗੱਲਬਾਤ ਕਰਨੀ ਹੈ, ਥੋੜ੍ਹਾ ਜਿਹਾ ਧਿਆਨ ਦੇ ਨਾਲ ਸੁਣਿਓ। ਸਭ ਤੋਂ ਪਹਿਲਾਂ ਇਹ ਦੱਸੋ ਵੀ ਜਿਹੜੇ ਕਿਸਾਨੀ ਅੰਦੋਲਨ ਦੇ ਵਿੱਚ ਬੈਠੇ ਸੀ, ਜੇ ਉਹ ਦਿਹਾੜੀਦਾਰ ਨਹੀਂ ਸੀ, ਕੀ ਉਹ ਡੀਸੀ ਲੱਗੇ ਸੀ, ਜੱਜ ਲੱਗੇ ਸੀ, ਉਹ ਕੀ ਸੀ? ਉਹ ਉਹਨਾਂ ਵਿੱਚ ਜਿਹੜੇ ਖੇਤੀ ਕਰਨ ਵਾਲੇ ਨੇ ਜਾਂ ਮਜ਼ਦੂਰ ਸੀ, ਉਹ ਕੀ ਸੀਗੇ? ਦੂਜੀ ਗੱਲ, ਕੰਗਣਾ ਰਣੌਤ ਨੇ ਕਹਿਤਾ ਕਿ ਦਿਹਾੜੀਦਾਰ ਸੀ। ਕੀ ਦਿਹਾੜੀ ਕਰਨ ਵਾਲੇ ਬੰਦੇ ਤੁਹਾਡੀ ਨਜ਼ਰ ਵਿੱਚ ਬੇਵਕੂਫ ਨੇ? ਮਜ਼ਦੂਰ ਦੀ ਤੁਸੀਂ ਕਦਰ ਨਹੀਂ ਪਾਉਂਦੇ? ਹੁਣ ਮੈਂ ਗੱਲ ਕਰਨੀ ਹੈ ਜਿਹੜੇ ਬੰਦੇ ਕਹਿੰਦੇ ਨੇ ਕਿ ਸਾਨੂੰ ਕੰਗਣਾ ਰਣੌਤ ਨੇ ਅੱਤਵਾਦੀ ਜਾਂ ਖਾਲਿਸਤਾਨੀ ਕਿਹਾ। ਜਿਹੜਾ ਹੁਣ ਮਾਹੌਲ ਪੰਜਾਬ ਦੇ ਵਿੱਚ ਬਣਿਆ ਹੋਇਆ, ਉਹਦੀ ਫਿਲਮ ਦਾ ਵਿਰੋਧ ਕਰਨ ਵਾਸਤੇ ਜਿਹੜੇ ਆ ਫੁਕਰੇ ਢਾਡੀ ਸਟੇਜਾਂ ਤੇ ਕਵੀਸਰ ਜਾਂ ਫੇਸਬੁੱਕ ਤੇ ਜਿਹੜੇ ਵਿਦਵਾਨ ਨੇ, ਉਹ ਕਹਿੰਦੇ ਨੇ ਜੇ ਕੰਗਣਾ ਤੂੰ ਬਾਜ ਨਾ ਆਈ ਤੈਨੂੰ ਇੰਦਰਾ ਗਾਂਧੀ ਵਾਂਗੂ ਗੱਡੀ ਚਾੜ੍ਹ ਦਿਆਂਗੇ। ਇਹਨਾਂ ਨੂੰ ਤੁਸੀਂ ਅੱਤਵਾਦੀ ਨਹੀਂ ਮੰਨਦੇ? ਜਿਹੜੇ ਸ਼ਰੇਆਮ ਕਹਿ ਰਹੇ ਨੇ ਕਿ ਤੈਨੂੰ ਇੰਦਰਾ ਗਾਂਧੀ ਵਾਂਗੂ ਗੱਡੀ ਚਾੜ੍ਹ ਦਿਆਂਗੇ, ਮੌਤ ਦੇ ਘਾਟ ਉਤਾਰ ਦਿਆਂਗੇ, ਉਹ ਕੀ ਹੈ? ਚਾਰ ਛਿੱਲੜਾਂ ਦੀ ਖਾਤਰ ਤੂੰ ਆਪਣੀ ਛਿੱਲ ਨਾ ਲਹਾ ਲਈ। ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਖੜ੍ਹੇ ਢਾਡੀ ਕਵੀਸਰ ਇਹ ਬਕਵਾਸ ਕਰਦੇ ਨੇ, ਕਿ ਇਹ ਖਾੜਕੂ ਨਹੀਂ ਹੈਗੇ? ਕਿ ਜਿਹੜੇ ਬੰਦੇ ਸ਼ਰੇਆਮ ਸੋਸ਼ਲ ਮੀਡੀਆ ਤੇ ਉਹਨੂੰ ਧਮਕੀਆਂ ਦੇ ਰਹੇ ਨੇ, ਉਹ ਅੱਤਵਾਦੀ ਨਹੀਂ ਹੈਗੇ? ਉਹ ਖਾੜਕੂ ਨਹੀਂ ਹੈਗੇ? ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਖੜ੍ਹ ਕੇ ਤੁਸੀਂ ਇਹ ਕਹਿਣਾ ਕਿ ਤੈਨੂੰ ਜਾਨੋਂ ਮਾਰ ਦਿਆਂਗੇ, ਇਹ ਕੌਣ ਕਹਿੰਦੇ ਨੇ?
ਕੀ ਇਹ ਬਾਬੇ ਨਾਨਕ ਦੇ ਸਿੱਖ ਨੇ ਜਿਹੜੇ ਗਾਲੀ ਗਲੋਚ ਕਰਦੇ ਨੇ, ਚਵਲ ਜਨਾਨੀ ਤਾਂ ਕਹਿਤਾ, ਤੂੰ ਕਿੱਥੇ ਕਿੱਥੇ ਰਾਤਾਂ ਗੁਜ਼ਾਰੀਆਂ, ਇਹੋ ਜਿਹਾ ਬਕਵਾਸ ਕਰਦੇ ਹੋ, ਤੇ ਇਹ ਸਿੱਖਾਂ ਦੀ ਬੋਲਬਾਣੀ ਹੈ? ਫਿਰ ਕਹਿਣਗੇ ਸਾਨੂੰ ਕੰਗਣਾ ਨੇ ਇਦਾਂ ਕਹਿਤਾ। ਮੈਂ ਇੱਕ ਬੇਨਤੀ ਕਰਨੀ ਹੈ, ਕੰਗਣਾ ਕੋਈ ਮੇਰੀ ਰਿਸ਼ਤੇਦਾਰ ਨਹੀਂ ਤੇ ਨਾ ਮੈਂ ਉਹਦੀ ਕੋਈ ਸਪੋਰਟ ਕਰਦਾ। ਮੈਂ ਗੱਲ ਇਹ ਕਰਦਾ ਵੀ ਜੇ emergency ਵੇਲੇ ਇਹ ਘਟਨਾਕ੍ਰਮ ਹੋਇਆ ਜਾਂ ਅੱਤਵਾਦ ਵੇਲੇ ਹੋਇਆ, ਜੂਨ ਚੁਰਾਸੀ ਵੇਲੇ ਇਹ ਸਭ ਕੁਝ ਵਾਪਰਿਆ, ਫਿਰ ਲੁਕੋ ਕੀ ਤੋਂ ਰਹੇ ਹੋ, ਛੁਪਾ ਕਿਉਂ ਰਹੇ ਹੋ? ਦੂਜੀ ਗੱਲ, ਜਿਹੜੇ ਬੰਦੇ ਵਿਦਵਾਨ ਬਣ ਬਣ ਕੇ emergency film ਤੇ ਇੰਟਰਵਿਊ ਕਰਦੇ ਨੇ, ਤੁਸੀਂ ਰੋਕਣ ਦੀ ਗੱਲ ਕਰਦੇ ਹੋ ਜਾਂ ਉਹਦੀ ਪ੍ਰਮੋਸ਼ਨ ਕਰ ਰਹੇ ਹੋ? ਫਿਲਮ ਜ਼ਿਆਦਾ ਚੱਲੇ, ਮਤਲਬ ਤਾਂ ਇਹੀ ਹੈ। ਚਲੋ ਮੈਂ ਤੁਹਾਡੀ ਗੱਲ ਮੰਨ ਲੈਣਾ, ਅਸੀਂ ਪੰਜਾਬ ਦੇ ਵਿੱਚੋਂ ਫਿਲਮ ਰੋਕ ਦਿਆਂਗੇ, ਕੀ ਜਿਹੜੀਆਂ ਬਾਕੀ ਸਟੇਟਾਂ ਨੇ ਉੱਥੇ ਫਿਲਮ ਨਹੀਂ ਚੱਲੂਗੀ? ਇਕੱਲੇ ਪੰਜਾਬ ਦੇ ਵਿੱਚ ਫਿਲਮ ਨਾ ਚੱਲੇ ਕੋਈ ਮਤਲਬ ਨਹੀਂ, ਹੋਰ ਕੰਟਰੀਆਂ ਦੇ ਵਿੱਚ ਫਿਲਮ ਚੱਲਣੀ ਹੈ, ਉੱਥੋਂ ਰੋਕ ਦਿਓਗੇ ਤੁਸੀਂ? ਤੁਸੀਂ ਇਕੱਲੇ ਪੰਜਾਬ ਦੀ ਗੱਲ ਕਰਦੇ ਹੋ। ਮੈਂ ਇੱਕ ਬੇਨਤੀ ਕਰਨੀ, ਜਿਹੜੇ ਸੁਹਿਰਦ ਲੋਕ ਨੇ ਪੰਜਾਬ ਦੇ, ਜਿਨ੍ਹਾਂ ਦੇ ਨਾਲ ਅੱਤਵਾਦ ਵੇਲੇ ਗੁੰਡਾਗਰਦੀ ਹੋਈ, ਜੂਨ ਚੁਰਾਸੀ ਦੇ ਵਿੱਚ ਇਹ ਘਟਨਾਕ੍ਰਮ ਹੋਇਆ, ਉਹ ਪਰਿਵਾਰਾਂ ਦੇ ਪਰਿਵਾਰ ਉਜੜੇ। emergency ਵੇਲੇ ਵੀ ਇੱਕ ਪਾਸੇ ਬਾਈਕਾਟ ਕੀਤਾ ਕਿ ਤੁਸੀਂ ਕਿਸੇ ਨੂੰ ਵੋਟ ਨਹੀਂ ਪਾਉਣੀ, ਅਨਾਉਂਸਮੈਂਟਾਂ ਗੁਰਦੁਆਰਿਆਂ ਵਿੱਚ ਆਪ ਹੀ ਇਹ ਖਾੜਕੂ ਕਰਾਉਂਦੇ ਸੀ, ਆਪ ਹੀ ਜਾ ਕੇ ਬੰਦੇ ਮਾਰਦੇ ਸੀ ਕਿ ਤੁਸੀਂ ਵੋਟ ਕਿਉਂ ਪਾਈ ਹੈ ਜਾਂ ਤੁਸੀਂ ਵੋਟ ਪਾਉਣੀ ਨਹੀਂ। ਇਹ ਕਰਤੂਤਾਂ ਕਿਹਨੇ ਕੀਤੀਆਂ? ਇਹ ਕਰਤੂਤਾਂ ਕੰਗਣਾ ਰਣੌਤ ਨੇ ਕੀਤੀਆਂ ਸੀ ਤੇ ਜਾਂ ਜਿਹਨੇ ਫਿਲਮ ਲਿਖੀ ਹੈ ਉਹ ਰਾਈਟਰ ਨੇ ਕੀਤੀਆਂ ਸੀ, ਜਾਂ ਫਿਲਮ ਪ੍ਰੋਡਿਊਸਰ ਨੇ ਕੀਤੀਆਂ ਸੀ, ਜਾਂ ਫਿਲਮ ਡਾਇਰੈਕਟਰ ਨੇ ਕੀਤੀਆਂ ਸੀ। ਇਹ ਕਰਤੂਤਾਂ ਕਿਹਦੀਆਂ ਨੇ? ਇਹ ਕਰਤੂਤਾਂ ਤਾਂ ਪੰਜਾਬ ਦੇ ਵਿੱਚ ਹੋਈਆਂ ਨੇ ਤੇ ਤਾਂ ਅਗਲੇ ਨੇ ਇਹ ਫਿਲਮ ਲਿਖਤੀ ਤੇ ਬਣਾਤੀ ਅਗਲੇ ਨੇ। ਜੇ ਸੰਤ ਜਰਨੈਲ ਸਿੰਘ ਨੇ ਖਾਲਿਸਤਾਨ ਦੀ ਮੰਗ ਕੀਤੀ ਨਹੀਂ ਤਾਂ ਫਿਰ ਤੁਸੀਂ ਖਾਲਿਸਤਾਨ ਦੇ ਨਾਅਰੇ ਅੱਜ ਕਿਉਂ ਲਾ ਰਹੇ ਹੋ? ਇੱਕ ਪਾਸੇ ਖੜੋ, ਚਾਹੇ ਤਾਂ ਇਹ ਕਹੋ ਵੀ ਸੰਤ ਜਰਨੈਲ ਸਿੰਘ ਨੇ ਖਾਲਿਸਤਾਨ ਦੀ ਗੱਲ ਨਹੀਂ ਕੀਤੀ, ਅਸੀਂ ਖਾਲਿਸਤਾਨ ਮੰਗਦੇ ਨਹੀਂ, ਜਾਂ ਫਿਰ ਇਹ ਕਹੋ ਵੀ ਸੰਤ ਜਰਨੈਲ ਸਿੰਘ ਕੋਲੋਂ ਗਲਤੀ ਹੋਈ, ਖਾਲਿਸਤਾਨ ਮੰਗਣਾ ਸੀ। ਇੱਕ ਪਾਸੇ ਤੁਸੀਂ ਕਹਿੰਦੇ ਹੋ ਸੰਤ ਜਰਨੈਲ ਸਿੰਘ ਨੇ ਖਾਲਿਸਤਾਨ ਦੀ ਗੱਲ ਨਹੀਂ ਕੀਤੀ, ਦੂਜੇ ਪਾਸੇ ਤੁਸੀਂ ਖਾਲਿਸਤਾਨ ਦੇ ਨਾਂ ਤੇ ਧੰਦਾ ਚਲਾ ਰਹੇ ਹੋ। ਇਹ ਗੱਲਾਂ ਬੜੀਆਂ ਕੌੜੀਆਂ ਨੇ। ਨੈਰੇਟਿਵ ਕੌਣ ਬਣਾ ਰਿਹਾ? ਅਗਲੇ ਨੇ ਤਾਂ ਫਿਲਮ ਦੇ ਪੈਸੇ ਕਮਾਉਣੇ ਆ, ਕਰੋੜਾਂ ਰੁਪਈਆ ਲਾਇਆ, ਕਰੋੜਾਂ ਅਗਲੇ ਨੇ ਬਣਾਉਣਾ, ਬਾਕੀ ਚੱਲੇ ਨਾ ਚੱਲੇ ਸਾਨੂੰ ਕੀ ਮਤਲਬ ਹੈ? ਜੇ ਅਸੀਂ ਇਹ ਰੰਡੀ ਰੋਣਾ ਬਲੂ ਸਟਾਰ ਵੇਲੇ ਜਾਂ emergency ਵੇਲੇ, ਅੱਤਵਾਦ ਵੇਲੇ ਨਹੀਂ ਕੀਤਾ, ਪਰਿਵਾਰਾਂ ਦੇ ਪਰਿਵਾਰ ਅਸੀਂ ਨਹੀਂ ਉਜਾੜੇ, ਫਿਰ ਤਾਂ ਅਸੀਂ ਕਹਿ ਸਕਦੇ ਹਾਂ। ਜੇ ਸਭ ਕੁਝ ਹੋਇਆ ਫਿਰ ਸਾਨੂੰ ਇਤਰਾਜ਼ ਕੀ ਹੈ ਬਈ? ਅਗਲੇ ਤਾਂ ਕਹਿੰਦੇ ਆ ਵੀ ਪੰਜਾਬ ਦੇ ਵਿੱਚੋਂ ਅੱਤਵਾਦ ਦੀ ਸ਼ੁਰੂਆਤ ਹੁੰਦੀ ਹੈ ਤੇ ਪੰਜਾਬ ਦਾ ਬੇੜਾ ਗਰਕ ਹੋਇਆ। ਜਿੰਨੇ ਵੀ ਵਿਦਵਾਨ, ਭਾਵੇਂ ਕੋਈ ਕਿਸੇ ਪਾਰਟੀ ਦਾ ਲੀਡਰ ਹੈ, ਭਾਵੇਂ ਕੋਈ ਧਾਰਮਿਕ ਨੁਮਾਇੰਦਾ ਹੈ, ਮੈਂ ਦੋ ਗੱਲਾਂ ਦਾ ਜਵਾਬ ਲੈਣਾ ਚਾਹੁੰਦਾ ਵੀ ਜਿਹੜਾ ਨੈਰੇਟਿਵ ਤੁਸੀਂ ਬਣਾਇਆ, ਸ਼ਰੇਆਮ ਤੁਸੀਂ ਧਮਕੀਆਂ ਦੇ ਰਹੇ ਹੋ ਸੋਸ਼ਲ ਮੀਡੀਆ ਤੇ, ਇਹ ਧਮਕੀਆਂ ਦੇਣ ਵਾਲੇ ਕੌਣ ਨੇ? ਇਹ ਧਮਕੀਆਂ ਦੇਣ ਵਾਲੇ ਸ਼ਰੀਫ ਬੰਦੇ ਹੈ? ਇਹ ਤਾਂ ਅੱਤਵਾਦੀ ਨੇ। ਫਿਰ ਕਿਸੇ ਨੂੰ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਖੜ੍ਹ ਕੇ ਕਹਿਣਾ ਤੈਨੂੰ ਮਾਰ ਦਿਆਂਗੇ, ਤੈਨੂੰ ਗੱਡੀ ਚਾੜ੍ਹ ਦਿਆਂਗੇ, ਇਹ ਕੀ ਹੈ? ਇਹ ਅੱਤਵਾਦ ਨਹੀਂ ਹੈਗਾ? ਇਹ ਖਮਿਆਜਾ ਅਸੀਂ ਪਹਿਲਾਂ ਵੀ ਭੁਗਤਿਆ ਤੇ ਹੁਣ ਵੀ ਸਾਨੂੰ ਭੁਗਤਣਾ ਪੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।